ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਸੂਟ ਦੀ ਕਟਿੰਗ ਦੀ ਵੀਡੀਓ ਲੈ ਕੇ ਆ ਗਏ ਜੀ। ਜਿਹਦਾ ਮੇਜ਼ਰਮੈਂਟ ਇਸ ਤਰੀਕੇ ਨਾਲ ਹੈ ਤੇ ਜਿਨ੍ਹਾਂ ਦੀ ਲੰਬਾਈ ਤਾਂ ਹੈਗੀ ਹੈ ਜੀ ਬਿਆਲੀ ਇੰਚ ਹੀ ਤਿਆਰ ਹੈ, ਫਿਟਿੰਗ ਹੈਗੀ ਹੈ ਸਵਾ ਵੀਹ ਇੰਚ, ਕਮਰ ਹੈਗੀ ਹੈ ਸਾਢੇ ਅਠਾਰਾਂ ਇੰਚ ਤੇ ਹਿੱਪ ਹੈਗੀ ਹੈ ਜੀ ਸਾਢੇ ਬਾਈ ਇੰਚ। ਠੀਕ ਹੈ ਜੀ, ਇਸ ਮੇਜ਼ਰਮੈਂਟ ਦੇ ਅਕੋਰਡਿੰਗ ਆਪਾਂ ਸਾਰੇ ਕੁੜਤੀ ਦੀ ਕਟਿੰਗ ਕਰਾਂਗੇ ਅੱਜ। ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਜੀ ਆਪਾਂ ਤੀਰੇ ਦਾ ਨਿਸ਼ਾਨ ਲਾਉਣਾ। ਤੀਰਾ ਹੈਗਾ ਜੀ ਬਾਰਾਂ ਇੰਚ ਤਿਆਰ ਹੈ ਤੇ ਆਪਾਂ ਤੇਰਾਂ ਇੰਚ ਰੱਖਣਾ। ਸਾਢੇ ਛੇ ਇੰਚ ਹਾਫ ਹੋ ਗਿਆ ਜੀ ਇਹਦਾ, ਸਾਢੇ ਛੇ। ਠੀਕ ਹੈ ਜੀ। ਮੋਢਾ ਆਪਾਂ ਇੱਥੇ ਸਾਢੇ ਸੱਤ ਰੱਖਾਂਗੇ ਜੀ ਇਹਨਾਂ ਦਾ। ਇਹ ਮੋਢਾ ਆਪਾਂ ਸਾਢੇ ਸੱਤ ਕਿਉਂ ਰੱਖਿਆ ਜੀ? ਇੱਕ ਇਹਨਾਂ ਦਾ ਬੈਕ ਗਲਾ ਛੋਟਾ ਹੈ, ਠੀਕ ਹੈ ਜੀ, ਤੇ ਫਿਟਿੰਗ ਇਹਨਾਂ ਦੀ ਘੱਟ ਹੈ। ਜੇ ਆਪਾਂ ਸੱਤ ਇੰਚ ਇਹਨਾਂ ਦਾ ਮੋਢਾ ਰੱਖਦੇ ਆ, ਘੱਟ ਫਿਟਿੰਗ ਨਾਲ ਇਹਨਾਂ ਦੀ ਕਾਟ ਘੱਟ ਬਣੂਗੀ ਜੀ ਤੇ ਬੈਕ ਦਾ ਗਲਾ ਛੋਟਾ ਕਰਕੇ ਇਹਨਾਂ ਦੇ ਇੱਥੇ ਖਿੱਚ ਪਊਗੀ, ਤੇ ਤਾਂ ਕਰਕੇ ਆਪਾਂ ਨੇ ਮੋਢਾ ਸਾਢੇ ਸੱਤ ਇੰਚ ਰੱਖਿਆ। ਹਾਂ, ਹੋ ਗਿਆ ਨਿਸ਼ਾਨ ਉਹਨਾਂ ਦਾ ਫਿਟਿੰਗ ਦਾ। ਠੀਕ ਹੈ ਜੀ। ਇੱਥੇ ਨਿਸ਼ਾਨ ਆਊਗਾ ਉਹਨਾਂ ਦੀ ਕਮਰ ਦਾ ਸੱਤ ਇੰਚ ਤੇ। ਆ ਨਿਸ਼ਾਨ ਹੋ ਗਿਆ ਉਹਨਾਂ ਦੀ ਕਮਰ ਦਾ ਜੀ। ਠੀਕ ਹੈ ਜੀ, ਇੱਥੇ ਨੇ ਕਮਰ ਦੀ ਨਿਸ਼ਾਨ ਲੱਗਣਗੇ। ਤੇ ਉਹਨਾਂ ਦੀ ਸਾਈਡ ਸਿਲਾਈ ਜਿਹੜੀ ਹੈਗੀ ਹੈ ਜੀ ਸਵਾ ਪੰਦਰਾਂ ਇੰਚ ਸਾਈਡ ਸਿਲਾਈ ਤਿਆਰ ਹੈ ਤੇ ਆਪਾਂ ਸਵਾ ਸੋਲਾਂ ਇੰਚ ਰੱਖਣੀ ਹੈ, ਇੱਕ ਇੰਚ ਵੱਧ ਰੱਖਾਂਗੇ। ਆਪਣੇ ਮੇਨ ਤਿੰਨ ਨਿਸ਼ਾਨ ਲੱਗ ਗਏ, ਫਿਟਿੰਗ, ਕਮਰ ਤੇ ਹਿੱਪ। ਠੀਕ ਹੈ ਜੀ, ਇਹ ਤਿੰਨ ਨਿਸ਼ਾਨ ਹੋ ਗਏ ਆਪਣੇ। ਹੁਣ ਆਪਾਂ ਸਭ ਤੋਂ ਪਹਿਲਾਂ ਨਾ ਫਿਟਿੰਗ ਦਾ ਨਿਸ਼ਾਨ ਲਾਵਾਂਗੇ। ਫਿਟਿੰਗ ਇਹਨਾਂ ਦੀ ਹੈਗੀ ਜੀ ਸਵਾ ਵੀਹ ਇੰਚ ਤਿਆਰ ਹੈ। ਹਾਂਜੀ, ਫਿਟਿੰਗ ਉਹਨਾਂ ਦੀ ਸਵਾ ਵੀਹ ਹੈ ਤੇ ਆਪਾਂ ਅੱਧਾ ਇੰਚ ਵੱਧ ਰੱਖਣਾ ਹੈ। ਇਹ ਹੋ ਗਿਆ ਜੀ ਪੌਣੇ ਇੱਕੀ, ਪੌਣੇ ਇੱਕੀ ਦਾ ਹਾਫ ਹੋ ਗਿਆ ਦਸ ਤੋਂ ਇੱਕ ਪੁਆਇੰਟ ਘੱਟ। ਠੀਕ ਹੈ ਜੀ, ਕਿਉਂ ਆਪਾਂ ਪਲੇਟਾਂ ਪਾਉਣੀਆਂ, ਅੱਧਾ ਇੰਚ ਵੱਧ ਰੱਖਿਆ ਪਲੇਟਾਂ ਵਾਸਤੇ। ਠੀਕ ਹੈ ਜੀ। ਇਸ ਤੋਂ ਬਾਅਦ ਲਾਵਾਂਗੇ ਇਹਨਾਂ ਦੀ ਕਮਰ। ਕਮਰ ਹੈਗੀ ਜੀ ਸਾਢੇ ਅਠਾਰਾਂ ਇੰਚ ਤਿਆਰ ਹੈ ਤੇ ਆਪਾਂ ਰੱਖਾਂਗੇ ਜੀ ਸਾਢੇ ਉੱਨੀ ਤੇ ਨਿਸ਼ਾਨ। ਸਾਢੇ ਉੱਨੀ ਦਾ ਹਾਫ ਹੋ ਗਿਆ ਜੀ ਪੌਣੇ ਦਸ। ਠੀਕ ਹੈ ਜੀ, ਇੱਥੇ ਪਲੇਟਾਂ ਪੈਣਗੀਆਂ, ਇੱਕ ਇੰਚ ਉਹਦਾ ਵੱਧ ਰੱਖਿਆ ਆਪਾਂ। ਇਸ ਤੋਂ ਬਾਅਦ ਆ ਗਈ ਜੀ ਹਿੱਪ। ਇਹਨਾਂ ਦੀ ਹਿੱਪ ਹੈਗੀ ਹੈ ਜੀ ਸਾਢੇ ਬਾਈ ਇੰਚ ਤਿਆਰ ਤੇ ਇਹ ਹੋ ਗਿਆ ਜੀ ਸਵਾ ਗਿਆਰਾਂ, ਹਾਫ ਹੋ ਗਿਆ ਸਵਾ ਗਿਆਰਾਂ। ਤੇ ਇਸ ਤੋਂ ਬਾਅਦ ਇਹਨਾਂ ਦਾ ਦੋ ਦੋ ਇੰਚ ਵੱਧ ਰੱਖਾਂਗੇ ਆਪਾਂ ਕੱਪੜਾ ਕਟਿੰਗ ਦਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਸਟਿਚਿੰਗ ਦੇ ਨਿਸ਼ਾਨ ਲਾਵਾਂਗੇ। ਇਸ ਤੋਂ ਬਾਅਦ ਆਪਾਂ ਕਟਿੰਗ ਦੇ ਨਿਸ਼ਾਨ ਲਾਵਾਂਗੇ।
ਇਸ ਤੋਂ ਬਾਅਦ ਆਪਾਂ ਮੋਢੇ ਦੇ ਨਿਸ਼ਾਨ ਬਣਾਵਾਂਗੇ ਇਹਨਾਂ ਦੇ। ਸਭ ਤੋਂ ਪਹਿਲਾਂ ਆਪਾਂ ਸੈਂਟਰ 'ਚ ਲੈਣਾ ਦੋ ਇੰਚ ਦਾ ਨਿਸ਼ਾਨ ਇੱਕ, ਤੇ ਇੱਕ ਨਿਸ਼ਾਨ ਲਾਉਣਾ ਇੱਕ ਇੰਚ ਦਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਬੈਕ ਵਾਲਾ ਨਿਸ਼ਾਨ ਲਾਵਾਂਗੇ ਆਪਾਂ ਇੱਥੇ। ਆਹ ਹੋ ਗਿਆ ਬੈਕ ਦਾ ਨਿਸ਼ਾਨ ਆਪਣਾ ਕਟਿੰਗ ਦਾ। ਇਸ ਤੋਂ ਬਾਅਦ ਲਾਵਾਂਗੇ ਫਰੰਟ ਵਾਲਾ ਪਾਸੇ ਨਿਸ਼ਾਨ। ਸਾਢੇ ਸੱਤ ਦਾ ਹਾਫ ਕਰਾਂਗੇ ਜੀ ਆਪਾਂ, ਪੌਣੇ ਚਾਰ, ਤੇ ਅੱਧਾ ਇੰਚ ਅੰਦਰਲੇ ਪਾਸੇ ਲਾਵਾਂਗੇ ਆਪਾਂ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਬਣਾਵਾਂਗੇ ਕਾਟ ਇਸ ਤਰੀਕੇ ਨਾਲ ਜੀ। ਅੱਧੇ ਇੰਚ ਦੀ ਕਾਟ ਪਊਗੀ ਉੱਪਰ ਤੀਰੇ ਦੀ। ਠੀਕ ਹੈ ਜੀ। ਸਾਰੇ ਨਿਸ਼ਾਨ ਆਪਣੇ ਲੱਗ ਗਏ। ਆ ਹੋ ਗਿਆ ਬੈਕ ਦੇ ਮੋਢੇ ਦੀ ਕਾਟ ਹੋ ਗਈ, ਫਰੰਟ ਮੋਢੇ ਦੀ ਕਾਟ, ਆ ਹੋ ਗਿਆ ਆਪਣੇ ਸਟੀਚਿੰਗ ਦੇ ਨਿਸ਼ਾਨ, ਆ ਹੋ ਗਿਆ ਆਪਣੇ ਕਟਿੰਗ ਦੇ ਨਿਸ਼ਾਨ। ਇਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਕਟਿੰਗ ਦੇ ਨਿਸ਼ਾਨ ਜਿਹੜੇ ਇੱਧਰ ਲਾਏ ਆ ਫਿਟਿੰਗ ਵਾਲੇ, ਉਹਨੂੰ ਕਟਿੰਗ ਕਰਾਂਗੇ ਜੀ। ਇਸ ਤੋਂ ਬਾਅਦ ਆਪਾਂ ਹਿੱਪ ਦਾ ਕੱਟ ਲਾਵਾਂਗੇ ਤੇ ਇਸ ਤੋਂ ਬਾਅਦ ਆਪਾਂ ਸਾਰੇ ਪੱਲੇ ਚੱਕਾਂਗੇ, ਮੋਢੇ ਦੀ ਕਾਟ ਪਾਵਾਂਗੇ, ਜਿਹੜੀ ਦੋ ਇੰਚ ਦੀ ਕਾਟ ਪਾਈ ਉਹਨੂੰ ਕਟਿੰਗ ਕਰਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਉੱਪਰਲਾ ਪੱਲਾ ਚੱਕਾਂਗੇ ਆਪਾਂ, ਤੀਰੇ ਦੀ ਕਾਟ ਪਾਵਾਂਗੇ ਤੇ ਫਰੰਟ ਵਾਲੇ ਮੋਢੇ ਦੀ ਕਾਟ ਪਾਵਾਂਗੇ। ਉੱਪਰਲਾ ਪੱਲਾ ਹੀ ਚੱਕਣਾ ਸਿਰਫ ਆਪਾਂ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਪਲੇਟ ਇਹਨਾਂ ਦੀ ਗਿਆਰਾਂ ਇੰਚ ਦੇ ਤਿਆਰ ਹੈ ਜੀ, ਤੇ ਆਪਾਂ ਲਾਵਾਂਗੇ ਨਿਸ਼ਾਨ ਸਾਢੇ ਗਿਆਰਾਂ ਤੇ, ਲੰਬਾਈ ਸੱਤ ਇੰਚ। ਠੀਕ ਹੈ ਜੀ। ਚੌੜਾਈ ਲਾਵਾਂਗੇ ਆਪਾਂ ਸਵਾ ਤਿੰਨ ਇੰਚ। ਇਹ ਹੋ ਗਈ ਸਿੱਧੀ ਪਲੇਟ ਆਪਣੀ। ਇਸ ਤੋਂ ਲਾਵਾਂਗੇ ਜੀ ਬਾਹਰ ਆਪਾਂ ਕਮਰ ਵਾਲੀ ਪਲੇਟ। ਇੱਥੇ ਕਮਰ ਦੇ ਨਿਸ਼ਾਨ ਤੇ ਆਊਗੀ ਇਹ ਆਪਣੀ। ਇੱਥੋਂ ਰੱਖਾਂਗੇ ਇੰਚੀ ਟੇਪ, ਗੈਪ ਰੱਖਾਂਗੇ ਜੀ ਆਪਾਂ ਦੋ ਇੰਚ ਦਾ ਇਸ ਤਰੀਕੇ ਨਾਲ। ਇਹ ਹੋ ਗਈ ਕਮਰ ਵਾਲੀ ਪਲੇਟ। ਇਸ ਤੋਂ ਬਾਅਦ ਲਾਵਾਂਗੇ ਆਪਾਂ ਮੋਢੇ ਵਾਲੀ ਪਲੇਟ। ਇੱਥੇ ਇੰਚ ਟੇਪ ਰੱਖਾਂਗੇ, ਸੈਂਟਰ 'ਚ ਲਾਵਾਂਗੇ। ਇੱਥੇ ਦੋ ਇੰਚ ਦਾ ਆਪਣਾ ਗੈਪ ਹੋ ਗਿਆ ਵਿਚਾਲੇ ਜੀ। ਠੀਕ ਹੈ ਜੀ। ਇਹ ਹੋ ਗਈ ਆਪਣੀ ਮੋਢੇ ਵਾਲੀ ਪਲੇਟ। ਇਹਨਾਂ ਦੇ ਨਿਸ਼ਾਨਾਂ ਨੂੰ ਆਪਾਂ ਦੂਜੀ ਸਾਈਡ ਕੱਢ ਦਿਆਂਗੇ ਜੀ।
ਨਿਸ਼ਾਨ ਲਾਵਾਂਗੇ ਪਲੇਟਾਂ ਦੇ ਜੀ। ਇਹ ਸਿਰਫ ਸਿੱਧੀਆਂ ਪਲੇਟਾਂ ਹੀ ਪੈਣਗੀਆਂ ਇਸ ਤਰੀਕੇ ਨਾਲ। ਤੇ ਬੈਕ ਗਲੇ ਦੀ ਕਟਿੰਗ ਕਰਾਂਗੇ ਆਪਾਂ ਹੁਣ। ਬੈਕ ਗਲਾ ਇਹਨਾਂ ਦਾ ਚਾਰ ਇੰਚ ਤਿਆਰ ਹੈ ਤੇ ਪੂਰਾ ਨਿਸ਼ਾਨ ਆਪਾਂ ਚਾਰ ਇੰਚ ਤੇ ਲਾਵਾਂਗੇ। ਸਵਾ ਦੋ ਦੀ ਚੌੜਾਈ ਰੱਖਣੀ ਹੈ ਜੀ ਆਪਾਂ। ਗੁਲਾਈ ਪਾਵਾਂਗੇ ਇਸ ਤਰੀਕੇ ਨਾਲ ਤੇ ਆਪਾਂ ਕਟਿੰਗ ਕਰ ਦਾਂਗੇ ਜੀ। ਠੀਕ ਹੈ ਜੀ, ਸਾਰੇ ਸੂਟ ਦੀ ਕਟਿੰਗ ਆਪਣੀ ਹੋ ਗਈ ਹੈ ਜੀ। ਆਹ ਹੋ ਗਿਆ ਬੈਕ ਵਾਲਾ ਪਾਸਾ, ਆਹ ਹੋ ਗਿਆ ਫਰੰਟ ਵਾਲਾ ਪਾਸਾ। ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਕਟਿੰਗ ਚੰਗੀ ਲੱਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮਿਲਦੇ ਆ ਜੀ ਇੱਕ ਨੈਕਸਟ ਵੀਡੀਓ ਵਿੱਚ ਨਵੀਂ ਵੀਡੀਓ ਲੈ ਕੇ ਨਵੀਂ ਜਾਣਕਾਰੀ ਲਈ। ਤੇ ਬਾਏ ਬਾਏ, ਰੱਬ ਰਾਖਾ।